ਤੜਕੇ ਸਦੇਹਾਂ ਦੇ ਤੁਰੇ ਆ, ਇਹਨਾਂ ਦੇ ਨਾਕੇ ਨੂਕੇ ਤੋੜਦੇ ਕਰਦੇ ਤਾਂ ਅਸੀਂ ਇਸ ਥਾਂ ਤੇ ਆਏ ਆ। ਪਿੱਛੇ ਨਾਕਾ ਟਿੱਪਰ ਵਗੈਰਾ ਲਾਏ ਹੋਏ ਸੀਗੇ। ਇੱਥੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ, ਬੇਨਤੀ ਕਰਦੇ ਆ ਵੀ ਜੇ ਖੂਨ ਖਰਾਬੇ ਤੋਂ ਬਿਨਾਂ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ, ਫਿਰ ਸਾਨੂੰ ਥਾਂ ਤੇ ਜਾਣ ਦੇਣ, ਥਾਂ ਅਸੀਂ ਚੱਕ ਲਿਆਵਾਂਗੇ, ਉਦੋਂ ਬਾਅਦ ਗੱਲਬਾਤ ਕਰ ਲੈਣ, ਮਸਲਾ ਨਿਬੜਦਾ ਠੀਕ ਹੈ। ਹਾਲਾਂਕਿ ਪਹਿਲਾਂ ਗੱਲਬਾਤ ਤਾਂ ਇਹ ਹੋਈ ਵੀ ਹੈ ਸਰਕਾਰ ਨਾਲ, ਇਹ ਤਾਂ ਉਹ ਤੋਂ ਮੁੱਕਰੇ ਹੈ। ਉਹ ਤਾਂ ਕਹਿੰਦੇ ਮਦਦ ਲਈ ਵੀ ਨਹੀਂ ਅਸੀਂ ਕਿਸੇ ਥਾਂ ਤੇ ਧੱਕਾ ਕਰੀਏ, ਕਿਸਾਨਾਂ ਦੇ ਪਹਿਲਾਂ ਪੂਰੇ ਪੈਸੇ ਦੇਵਾਂਗੇ। ਹਾਂ, ਲਾਠੀਚਾਰਜ ਹੋਇਆ, ਪਿੱਛੇ ਟਿੱਪਰ ਲਾਏ ਹੋਏ ਸੀ ਉੱਥੇ ਭਰ ਕੇ, ਜਿੱਥੇ ਆ ਭਾਰਤਮਾਲਾ ਪਿੱਛੇ ਆਉਂਦੀ ਹੈ, ਟਿੱਪਰ ਲਾਏ ਹੋਏ ਸੀ ਉੱਥੇ, ਲਾਠੀਚਾਰਜ ਕੀਤਾ ਇਹਨਾਂ ਨੇ।
ਤਾਂ ਹੁਣ ਗੱਲ ਕਿੱਥੇ ਫਸੀ ਹੋਈ?
ਗੱਲ ਤਾਂ ਫਸੀ ਹੋਈ, ਸਾਨੂੰ ਥਾਂ ਤੇ ਨਹੀਂ ਜਾਣ ਦਿੰਦੇ ਉੱਥੇ। ਜੇ ਉਹਨਾਂ ਨੇ ਕੋਈ ਗੱਲ ਕਰਨੀ ਹੈ, ਫਸੀ ਤਾਂ ਇਹ ਵੀ ਸਾਡੇ ਕਿਸਾਨਾਂ ਨੂੰ ਪੈਸੇ ਦੇਣ, ਜਿੰਨੇ ਪਿੱਛੇ ਦਿੱਤੇ ਓਨੇ ਪੈਸੇ ਦੇ ਦੇਣ, ਗੱਲ ਮੁੱਕਦੀ ਹੈ। ਜੇ ਨਹੀਂ ਪੈਸੇ ਦੇਣੇ, ਸਾਡੇ ਕੋਈ ਬੰਦੇ ਬੰਦੇ ਮਾਰਨ ਤੋਂ ਬਾਅਦ ਦੇਣੇ, ਉਹ ਦੇਖ ਲੈਣ। ਤੇ ਜੇ ਬੰਦੇ ਮਾਰਨ ਤੋਂ ਵੀ ਨਹੀਂ ਦੇਣੇ, ਸਾਰੇ ਪੰਜਾਬ ਨੂੰ ਸਾਫ਼ ਹੋ ਜੂ ਵੀ ਜੇ ਭਾਈ ਕਵਾਇਰ ਕਰਕੇ ਨੇ ਪੈਸਾ ਵੀ ਨਹੀਂ ਕੋਈ ਦੇਣਾ। ਕੱਲ ਨੂੰ ਮੌਜ ਨਾਲ ਕਹਦੇ ਸਾਰੇ ਪੰਜਾਬ ਦੀ ਸਾਡੇ ਤਾਂ ਜ਼ਮੀਨ ਕਵਾਇਰ ਕਰ ਲਈ, ਕਿਉਂਕਿ ਇਹਨਾਂ ਦੇ ਕੋਲ ਹੀ ਕਾਗਜ਼ ਹੈ, ਇਹਨਾਂ ਕੋਲੇ ਪਾਵਰ ਹੈਗੀ ਹੈ।
ਹੁਣ ਕਿੱਥੇ ਖੜੇ ਹੋ ਤੇ ਅਗਲਾ ਨਾਕਾ ਕਿੱਥੇ?
ਅਗਲਾ ਨਾਕਾ ਇੱਥੇ ਆ ਹੈਗਾ ਆਪਣਾ ਸੇਮ ਨਾਲ ਹੈ, ਸੇਮ ਨਾਲ ਦੇ ਆਸੇ ਪਾਸੇ ਦੀ ਕੋਈ ਨਹੀਂ ਹੈਗਾ, ਜਾਂਦੀ ਇਹਨਾਂ ਨਾਲ ਭਿੜ ਕੇ ਲੰਘਣਾ ਪੈਣਾ ਸਾਨੂੰ।
ਤੁਹਾਡਾ ਕੀ ਪ੍ਰੋਗਰਾਮ?
ਅਸੀਂ ਲੰਘਾਂਗੇ ਹਰ ਹਾਲਤ, ਜਿੰਨੇ ਮਰਜ਼ੀ ਮਾਰ ਲੈਣ।